ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਦੋਸਤੋ, ਅੱਜ ਗੱਲ ਕਰਾਂਗੇ ਆਪਾਂ ਸਰਪੰਚਾਂ ਦੇ ਵੱਲੋਂ ਜਿਹੜੀਆਂ ਵਰਤੀਆਂ ਜਾਂਦੀਆਂ ਪਿੱਲੀਆਂ ਇੱਟਾਂ, ਉਹਨਾਂ ਦੇ ਬਾਰੇ। ਇਹਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਪਿੱਲੀ ਇੱਟ ਜੇਕਰ ਸਾਡੇ ਪਿੰਡ ਦੇ ਵਿੱਚ ਲੱਗ ਰਹੀ ਆ ਤਾਂ ਇਹਦੇ ਵਿੱਚ ਦੋ ਮੁੱਖ ਦੋਸ਼ੀ ਧਿਰਾਂ ਜਿਹੜੀਆਂ ਨੇ ਉਹ ਮੇਰੇ ਵੱਲੋਂ ਮੰਨੀਆਂ ਜਾਂਦੀਆਂ ਨੇ। ਪਹਿਲੀ ਦੋਸ਼ੀ ਧਿਰ ਆ ਉਸ ਪਿੰਡ ਦਾ ਸਰਪੰਚ ਤੇ ਦੂਸਰੀ ਦੋਸ਼ੀ ਧਿਰ ਆ ਉਸ ਜ਼ਿਲ੍ਹੇ ਦਾ ਮਾਲਕ, ਕਹਿਣ ਤੋਂ ਭਾਵ ਕਿ ਡਿਪਟੀ ਕਮਿਸ਼ਨਰ। ਹੁਣ ਤੁਸੀਂ ਹੈਰਾਨ ਹੋ ਰਹੇ ਹੋਵੋਗੇ ਕਿ ਡਿਪਟੀ ਕਮਿਸ਼ਨਰ ਕਿਵੇਂ? ਅਸਲ ਦੇ ਵਿੱਚ ਜਿਹੜੀਆਂ ਇੱਟਾਂ ਨੇ, ਇੱਟਾਂ ਦੇ ਜਿਹੜੇ ਰੇਟ ਜਾਂ ਕਿਸੇ ਵੀ ਚੀਜ਼ ਦੇ ਰੇਟ ਜਿਹੜੇ ਆ, ਕਿਸੇ ਵੀ ਵਸਤੂ ਦੇ ਰੇਟ ਜਿਹੜੇ ਆ ਨਿਰਧਾਰਤ ਕੀਤੇ ਜਾਂਦੇ ਨੇ, ਉਹ ਜ਼ਿਲ੍ਹੇ ਦੇ ਡੀਸੀ ਦੇ ਵੱਲੋਂ ਨਿਰਧਾਰਤ ਕੀਤੇ ਜਾਂਦੇ ਨੇ ਤੇ ਉਹਨੂੰ ਕਿਹਾ ਜਾਂਦਾ ਡੀਸੀ ਰੇਟ। ਹੁਣ ਜੇਕਰ ਡੀਸੀ ਰੇਟ ਦੀ ਗੱਲ ਕੀਤੀ ਜਾਵੇ ਤਾਂ ਸਾਡੇ ਅੱਜ ਕੱਲ੍ਹ ਸਾਡੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਜਿਹੜਾ ਇੱਟ ਦਾ ਰੇਟ ਹੈਗਾ, ਮਿਸਤਰੀ ਸਾਹਿਬ, ਆਪਾਂ ਇੱਟ, ਗੋਪੀ, ਇੱਟ ਆਪਾਂ ਕਿੰਨੇ ਨੂੰ ਖਰੀਦਣ ਆ?
ਇੱਟ ਭਾਈ 8000 ਨੂੰ ਪਹੁੰਚ ਪਾ ਕੇ।
8000 ਨੂੰ ਪਹੁੰਚ ਪਾ ਕੇ ਜਿਹੜੀ ਉਹ ਇੱਟ ਆ ਰਹੀ ਆ। ਮੈਂ ਸਭ ਤੋਂ ਪਹਿਲਾਂ ਇੱਟਾਂ ਤੁਹਾਨੂੰ ਆਪਣੀਆਂ ਇੱਟਾਂ ਦਿਖਾ ਦਈਏ ਵੀ ਆਹ ਵਾਲੀ ਇੱਟ ਜਿਹੜੀ ਆ ਉਹ ਵਰਤੀ ਜਾ ਰਹੀ, ਆਹ ਵਾਲੀ ਇੱਟ ਜਿਹੜੀ ਆ। ਹਾਂ, ਸੋ ਇਹ ਇੱਟ ਜੇ ਵਰਤੀ ਜਾ ਰਹੀ ਆ, ਇਹ ਆ ਅੱਬਲ ਇੱਟ। ਅੱਬਲ ਇੱਟ ਯਾਨੀ ਕਿ ਜਿਹੜੀ ਬਿਲਕੁਲ ਸਹੀ ਜਿਹੜੀ ਇੱਟ ਆ, ਡੱਬੀਦਾਰ ਇੱਟ ਜਿਹੜੀ ਆ, ਉਹਦੀ ਵਰਤੋਂ ਜਿਹੜੀ ਆ ਉਹ ਕੀਤੀ ਜਾ ਰਹੀ ਆ। ਤੇ ਜੇਕਰ ਇਹ ਇੱਟ ਦੀ ਵਰਤੋਂ ਕੀਤੀ ਜਾ ਰਹੀ ਆ ਤਾਂ ਡੀਸੀ ਰੇਟ ਕੀ ਹੈਗਾ? ਡੀਸੀ ਰੇਟ ਹੈਗਾ ਸਾਡੇ ਜ਼ਿਲ੍ਹੇ ਦਾ, ਅੰਮ੍ਰਿਤਸਰ ਦਾ ਡੀਸੀ ਰੇਟ ਹੈਗਾ ਵਾ 7 ਰੁਪਈਏ, ਯਾਨੀ ਕਿ 7 ਰੁਪਈਏ ਤੇ ਜਿਹੜਾ ਪਰਚੇਜਿੰਗ ਰੇਟ ਆ, ਜੋ ਇਸ ਵੇਲੇ ਅਸੀਂ ਪਰਚੇਜ ਕਰ ਰਹੇ ਹਾਂ, ਉਹ ਪਰਚੇਜਿੰਗ ਕਰ ਰਹੇ ਹਾਂ ਅਸੀਂ 8 ਰੁਪਈਏ ਦੇ ਹਿਸਾਬ ਦੇ ਨਾਲ। 1000 ਰੁਪਈਏ ਦਾ, 1000 ਇੱਟ ਦੇ ਪਿਛਲੇ ਬੰਨੇ ਸਿੱਧਾ ਸਿੱਧਾ ਨੁਕਸਾਨ ਕਿੰਨੇ ਦਾ ਹੋ ਗਿਆ? 1000 ਰੁਪਏ ਦਾ। ਤੇ ਜਿੱਥੇ ਪ੍ਰੋਜੈਕਟ, ਪੰਚਾਇਤਾਂ ਦੇ ਪ੍ਰੋਜੈਕਟ ਜਿਹੜੇ ਉਹ ਵੱਡੇ ਹੀ ਹੁੰਦੇ ਆ। ਸੋ ਇਹਨਾਂ ਪ੍ਰੋਜੈਕਟਾਂ ਦੇ ਵਿੱਚ ਜਿਹੜਾ ਵਾ ਤੁਸੀਂ ਆਪ ਆਈਡੀਆ ਲਾ ਲਓ ਵੀ ਕਿੰਨਾ ਲਾਸ ਜਿਹੜਾ ਉਹ ਸਰਪੰਚਾਂ ਨੂੰ ਹੁੰਦਾ। ਸੋ ਇਸ ਲਾਸ ਨੂੰ ਪੂਰਿਆਂ ਕਰਨ ਲਈ ਜਿਹੜੇ ਸਰਪੰਚ ਕੀ ਕਰਦੇ ਨੇ ਕਿ ਡੀਸੀ ਰੇਟ ਤੋਂ ਵੀ ਜਿਹੜੀ ਘੱਟ ਵਾਲੀ ਇੱਟ ਆ, ਉਹ ਫਿਰ ਰਿਕਮੈਂਡ ਕਰ ਦਿੱਤੀ ਜਾਂਦੀ ਹੈ ਵੀ ਤੁਸੀਂ ਉਹ ਵਾਲੀ ਖਰੀਦ ਲਓ। ਤੇ ਫਿਰ ਜਦੋਂ ਉਹ ਆਉਂਦੀ ਆ ਤੇ ਫਿਰ ਮੇਰੇ ਵਰਗਾ ਜਦੋਂ ਪਿੰਡ ਦੇ ਵਿੱਚ ਕੋਈ ਗੱਲ ਕਰਦਾ ਤੇ ਸਰਪੰਚ ਦੀ ਜਾਨ ਜਿਹੜੀ ਆ ਉਹ ਫਿਰ ਕੜਿੱਕੀ ਦੇ ਵਿੱਚ ਫਸ ਜਾਂਦੀ ਆ। ਸੋ ਹੁਣ ਉਹ ਡੀਸੀ ਰੇਟ ਜਿਹੜੇ ਸਹੀ ਕਿੱਦਾਂ ਕਰਵਾਣੇ ਆ, ਫਰਜ਼ ਕਿਹਦਾ ਵਾ? ਫਰਜ਼ ਆ ਸਾਡੇ ਪੰਚਾਇਤ ਦਾ, ਸਾਡੇ ਸਰਪੰਚ ਦਾ ਫਰਜ਼ ਆ, ਸੈਕਟਰੀ ਦਾ ਫਰਜ਼ ਆ ਕਿ ਜੋ ਉਹ ਪਰਚੇਜਿੰਗ ਪਾ ਰਿਹਾ ਤੇ ਉਸ ਪਰਚੇਜਿੰਗ ਦੇ ਸੰਬੰਧੀ ਜਿਹੜਾ ਵਾ ਉਹ ਜੋ ਰੇਟ ਪਰਚੇਜ ਕਰ ਰਿਹਾ, ਉਹ ਡੀਸੀ ਦੇ ਧਿਆਨ ਦੇ ਵਿੱਚ ਉਹਨੂੰ ਰੇਟ ਨੂੰ ਲਿਆਂਦਾ ਜਾਵੇ। ਪਰ ਅਕਸਰ ਅਸੀਂ ਪੰਚਾਇਤਾਂ ਜਿਹੜੀਆਂ ਇਹ ਕੰਮ ਨਹੀਂ ਕਰਦੀਆਂ ਤੇ ਸ਼ੋਸ਼ਣ ਦਾ ਸ਼ਿਕਾਰ ਕਿਤੇ ਨਾ ਕਿਤੇ ਅਸੀਂ ਹੁੰਨੇ ਆ। ਹਾਂ, ਜੇਕਰ ਕਿਤੇ ਨਾ ਕਿਤੇ ਕੋਈ ਗਲ 'ਚ ਗੂਠਾ ਦੇ ਦਿੰਦਾ ਕੋਈ ਬੰਦਾ ਤੇ ਜੇ ਚੰਗੀ ਇੱਟ ਲੈ ਕੇ ਲਾਈ ਜਾਂਦੀ ਆ ਤਾਂ ਉਹ ਸਿੱਧਾ ਸਿੱਧਾ ਘਾਟਾ ਜਿਹੜਾ ਵਾ ਉਹ ਸਰਪੰਚ ਨੂੰ ਜਿੱਥੇ ਪੈਂਦਾ। ਤੇ ਪਰ ਇਹ ਆ ਵੀ ਸਰਪੰਚ ਕੀ ਕਰਦਾ ਵੀ ਇਹ ਸੋਚਦਾ ਭਾਈ ਮੈਂ ਕਿਸੇ ਹੋਰ ਪਾਸਿਓਂ ਕਰ ਲਾਂ। ਜੇ ਹੋਰ ਪਾਸਿਓਂ ਵੀ ਕਰੋਗੇ ਤੇ ਕੱਲ੍ਹ ਨੂੰ ਤੁਹਾਡਾ ਜਦੋਂ ਆਡਿਟ ਕਰਨ ਵਾਲਿਆਂ ਨੇ ਆਉਣਾ ਵਾ, ਉਦੋਂ ਤੁਹਾਨੂੰ ਉਹਨਾਂ ਨੇ ਕੁੰਡੀ ਪਾ ਲੈਣੀ ਆ।
ਸੋ ਆਪਾਂ ਜਾਣ ਬੁੱਝ ਕੇ ਜਿਹੜਾ ਵਾ ਵਿੱਚ ਚੋਰ ਜਿਹੜਾ ਉਹ ਬਣ ਜਾਂਦੇ ਆ। ਸੋ ਸਾਨੂੰ ਲੋਕਾਂ ਨੂੰ ਇਹ ਚਾਹੀਦਾ ਹੈ ਕਿ ਜਿਹੜਾ ਇਹ ਰੇਟ ਆ, ਇਹਨੂੰ ਅਪਡੇਟ ਕਰਵਾਉਣਾ ਚਾਹੀਦਾ। ਤੇ ਇਹਦੇ ਵਿੱਚ ਇੱਕ ਚੀਜ਼ ਹੋਰ ਵੀ ਆ ਕਿ ਜੇਕਰ ਆਪਾਂ ਨੂੰ ਡੀਸੀ ਵੱਲੋਂ ਇਹ ਕਿਹਾ ਜਾਂਦਾ ਵੀ ਨਹੀਂ, ਮਾਰਕੀਟ ਦੇ ਵਿੱਚ ਤੇ ਇੰਨਾ ਰੇਟ ਚੱਲ ਰਿਹਾ ਜਾਂ ਇੰਨਾ ਰੇਟ, ਤੇ ਫਿਰ ਉਹ ਡੀਸੀ ਜਿਹੜਾ ਉਸ ਰੇਟ ਦੇ ਉੱਤੇ ਸਾਨੂੰ ਦਵਾ ਦੇ ਨਾ। ਸੋ ਸਾਡੀ ਪੰਚਾਇਤ ਦੇ ਵੱਲੋਂ ਬੀਤੇ ਕੱਲ੍ਹ ਜਿਹੜਾ ਇਹਦੇ ਸੰਬੰਧੀ ਰੈਜੂਲੇਸ਼ਨ ਪਾ ਕੇ ਜਿਹੜਾ ਵਾ ਉਹ ਭੇਜਿਆ ਜਾ ਰਿਹਾ। ਬੀਤੇ ਕੱਲ੍ਹ ਜਿਹੜਾ ਰੈਜੂਲੇਸ਼ਨ ਪਾਇਆ ਗਿਆ ਸਾਡੀ ਪੰਚਾਇਤ ਦੇ ਵੱਲੋਂ ਕਿ ਅਸੀਂ ਇਸ ਰੇਟ ਦੇ ਉੱਤੇ ਇੱਟ ਖਰੀਦ ਰਹੇ ਹਾਂ ਤੇ ਤੁਹਾਡਾ ਜਿਹੜਾ ਡੀਸੀ ਰੇਟ ਆ ਉਹ ਆਹ ਵਾਲਾ ਵਾ। ਤੇ ਇੱਥੇ ਹੀ ਬਸ ਨਹੀਂ, ਕਿ ਜ਼ਿਆਦਾਤਰ ਪੰਚਾਇਤਾਂ ਦੀ ਹੋਰ ਵੀ ਮਜਬੂਰੀਆਂ ਪੈ ਜਾਂਦੀਆਂ ਕਿ ਜਿਹੜੇ ਕੱਲੀ ਇਹਦੀ ਨਹੀਂ, ਮੈਂ ਕੱਲੀ ਇੱਟ ਦੀ ਗੱਲ ਨਹੀਂ ਕਰ ਰਿਹਾ, ਕਈਆਂ ਪਿੰਡਾਂ ਦੇ ਵਿੱਚ ਚਿੱਟੀ ਰੇਤਾ ਜਾਂ ਭੁੱਸਰ ਹੀ ਜਿਹੜੀ ਆ ਉਹ ਚਿਣਾਈ ਦੇ ਵਿੱਚ ਵਰਤੀ ਜਾਂਦੀ ਆ। ਹੁਣ ਕਈਆਂ ਥਾਵਾਂ ਤੇ ਘਟੀਆ ਸੀਮਟ ਜਿਹੜਾ ਵਾ ਉਹ ਵਰਤਿਆ ਜਾਂਦਾ। ਸੋ ਇੱਧਰ ਦੇਖੋ, ਆਪਾਂ ਕਿਹੜੀ ਵਰਤਣਾ? ਆਪਾਂ ਕਾਲੀ ਰੇਤਾ ਵਰਤਣਾ, ਠੀਕ ਆ। ਹੁਣ ਇਹਦੇ ਵਿੱਚ ਰੇਤਾ ਦੇ ਵਿੱਚ ਵੀ ਫਿਰ ਦੇਖਿਓ ਕਿ ਮਾਰਕੀਟ ਦੇ ਵਿੱਚ ਪ੍ਰਾਈਸ ਹੋ ਰਿਹਾ, ਡੀਸੀ ਰੇਟ ਦਾ ਪ੍ਰਾਈਸ ਜਿਹੜਾ ਹੋ ਰਿਹਾ, ਉਹਦੇ ਵਿੱਚ ਜੇਕਰ ਬਹੁਤ ਘੱਟ ਅੰਤਰ ਵੈਸੇ ਵੀ ਦੇਖਿਆ ਜਾਵੇ ਤਾਂ ਜੇਕਰ 25-30 ਪੈਸੇ ਦਾ ਵੀ ਅੰਤਰ ਜਾ ਕੇ ਸਕੁਏਅਰ ਫੁੱਟ ਦੇ ਵਿੱਚ ਆਉਂਦਾ ਤੇ ਕਿੱਥੇ ਦਾ ਕਿੱਥੇ ਜਾ ਕੇ ਡਿੱਗਦਾ। ਸੋ ਇਹਨਾਂ ਚੀਜ਼ਾਂ ਤੇ ਸਾਨੂੰ ਸਰਪੰਚਾਂ ਨੂੰ ਵੀ ਧਿਆਨ ਦੇਣਾ ਚਾਹੀਦਾ ਕਿ ਆਪੋ ਆਪਣੇ ਰੈਜੂਲੇਸ਼ਨ ਪਾ ਕੇ, ਕਿਉਂਕਿ ਬਾਹਲੇ ਸਰਪੰਚ ਜਿਹੜੇ ਆ ਕਿਸੇ ਵੇਲੇ ਸੱਤਾਧਾਰੀ ਜਿਹੜੇ ਸਰਪੰਚ ਆ, ਉਹ ਕਿਸੇ ਵੇਲੇ ਇਹ ਕਹਿ ਦਿੰਦੇ ਆ ਵੀ ਜਿਹੜਾ ਵਾ ਸਾਨੂੰ ਕੀ ਲੋੜ ਆ। ਨਹੀਂ, ਜ਼ਰੂਰਤ ਸਾਰਿਆਂ ਨੂੰ ਆ। ਸੋ ਆਪੋ ਆਪਣੇ ਰੈਜੂਲੇਸ਼ਨ ਪਾ ਕੇ ਸੰਬੰਧਿਤ ਜਿਹੜੇ ਡਿਪਟੀ ਕਮਿਸ਼ਨਰ ਨੇ ਸਾਡੇ ਮਾਣਯੋਗ ਅੰਮ੍ਰਿਤਸਰ ਦੇ, ਉਹਨਾਂ ਨੂੰ ਆਪੋ ਆਪਣੇ ਈਮੇਲ ਆਈਡੀ ਤੋਂ ਜਿਹੜਾ ਵਾ ਸਾਰੇ ਜਾਣੇ ਈਮੇਲ ਜ਼ਰੂਰ ਕਰੋ ਕਿ ਆਹ ਵਾਲੇ ਰੇਟ ਜਿਹੜੇ ਆ ਉਹ ਅਪਡੇਟ ਕੀਤੇ ਜਾਣ। ਜਦੋਂ ਰੇਟ ਵੱਧਦੇ ਆ ਉਦੋਂ ਸਰਪੰਚੋ ਵਧਾ ਦਿਓ ਤੇ ਜਦੋਂ ਰੇਟ ਘਟਦੇ ਆ ਉਦੋਂ ਜਿਹੜੇ ਆ ਆਪਾਂ ਇਮਾਨਦਾਰੀ ਦੇ ਨਾਲ ਉਦੋਂ ਰੇਟ ਘਟਾਇਆ ਵੀ ਕਰੀਏ। ਸੋ ਜੇਕਰ ਅਸੀਂ ਮਾੜਾ ਮਟੀਰੀਅਲ ਵਰਤਦੇ ਹਾਂ ਤੇ ਮਾੜੇ ਮਟੀਰੀਅਲ ਦੇ ਨਾਲ ਫਿਰ ਇਹ ਵੀ ਚੀਜ਼ ਨੂੰ ਦੇਖਿਓ ਕਿ ਆਪਾਂ ਰੇਤਾ ਵੀ ਵਧੀਆ ਵਰਤ ਤੀ, ਆਪਾਂ ਲੇਬਰ ਵੀ ਦੇ ਦਿੱਤੀ, ਆਪਾਂ ਸੀਮੈਂਟ ਵੀ ਵਧੀਆ ਵਰਤ ਲਿਆ, ਪਰ ਜਦੋਂ ਇੱਟਾਂ ਦੀ ਗੱਲ ਆਈ ਤੇ ਇੱਟ ਪਿੱਲੀ ਵਰਤ ਕੇ ਆਪਾਂ ਜਿੱਥੇ ਆਪਣੀ ਬਿਲਡਿੰਗ ਦੀ, ਆਪਣੇ ਸਟਰਕਚਰ ਦੀ ਜਿਹੜੀ ਆ ਡਿਊਰੇਬਿਲਟੀ ਘੱਟ ਕਰਦੇ ਹਾਂ, ਉੱਥੇ ਜਿਹੜੀ ਆ ਸਾਡੀ ਆਪਣੀ ਜਿਹੜੀ ਖੁਦ ਦੇ ਉੱਤੇ ਵੀ ਜਿਹੜਾ ਵਾ ਸਵਾਲੀਆ ਨਿਸ਼ਾਨ ਜ਼ਰੂਰ ਖੜ੍ਹੇ ਹੁੰਦੇ ਆ। ਪਿੰਡ ਦੇ ਵਿੱਚ ਫਿਰ ਅਕਸਰ ਹੀ ਤੁਹਾਨੂੰ ਇਹ ਕਹਿੰਦੇ ਆ ਕਿ ਸਰਪੰਚ ਜਿਹੜਾ ਵਾ ਉਹ ਚੰਗੀਆਂ ਇੱਟਾਂ ਦਾ ਰੇਟ ਜਿਹੜਾ ਉਹ ਖਾ ਕੇ ਤੇ ਪਿੱਲੀਆਂ ਇੱਟਾਂ ਜਿਹੜੀਆਂ ਉਹ ਲਾ ਗਿਆ, ਪੈਸੇ ਖਾ ਗਿਆ। ਸੋ ਪੈਸੇ ਜਿਹੜਾ ਉਹ ਖਾਣਾ ਜਿਹੜਾ ਉਹ ਸੁਣਨ ਦੇ ਨਾਲੋਂ ਕਿਉਂ ਨਾ ਆਪਾਂ ਜਿਹੜਾ ਵਾ ਉਹ ਆਪਣਾ ਰੇਟ ਜਿਹੜਾ ਵਾ ਉਹਨੂੰ ਸਹੀ ਕਰਵਾਈਏ। ਸੋ ਉਹਦੇ ਨਾਲ ਜਿੱਥੇ ਆਪਣੇ ਸਟਰਕਚਰ ਦੀ ਡਿਊਰੇਬਿਲਟੀ ਬਣੇਗੀ, ਉੱਥੇ ਲੋਕਾਂ ਦਾ ਫੇਥ ਜਿਹੜਾ ਸਾਡੇ ਤੇ ਵਿਸ਼ਵਾਸ ਹੈ ਜਿਹੜਾ ਉਹ ਵੀ ਕਿਤੇ ਨਾ ਕਿਤੇ ਜਿਹੜਾ ਵਾ ਉਹ ਵਧੀਆ ਬਣਿਆ ਰਹੇਗਾ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।